ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਪਹੁੰਚ ਚੁੱਕੇ ਹਾਂ ਮਾਨ ਡੇਅਰੀ ਫਾਰਮ ਉੱਤੇ ਕੋਲ ਵੀਰ ਸਰਬਜੀਤ ਕੋਲ, ਕਰਦੇ ਵੀਰਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖੇ ਭਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਵੀਰ ਜੀ?
ਵਧੀਆ ਮੇਰਾ, ਬਾਬੇ ਸ਼੍ਰੀ ਚੰਦ ਦੀਆਂ ਬਹੁਤ ਵਧੀਆ ਕਿਰਪਾ ਵੀਰ ਜੀ।
ਚਲੋ ਵਧੀਆ ਬੜੇ ਚਿਰਾਂ ਬਾਅਦ ਵੀਡੀਓ ਪੈਣ ਦੀ।
ਵੀਡੀਓ ਇਦਾਂ ਸੀ ਵੀ ਵਾਹਿਗੁਰੂ ਦੀ ਕਿਰਪਾ, ਚਲੋ ਮਹਾਰਾਜ ਨੇ ਮਿਹਰ ਕੀਤੀ, ਸ਼ੈੱਡ ਪਾਉਣ ਡੇ ਵੀਰ ਜੀ।
ਅੱਛਾ ਅੱਛਾ ਵੀਰ ਜੀ।
ਤੇ ਸ਼ੈੱਡ ਬਣ ਗਿਆ ਆਪਣਾ, ਵਧੀਆ ਰੈਡੀ ਹੋ ਗਿਆ ਆ, ਹੈ ਕਿ ਨਹੀਂ?
ਠੀਕ ਠੀਕ ਹੈ ਵੀਰ ਜੀ। ਹਾਂਜੀ।
ਸ਼ੈੱਡ ਮਤਲਬ
ਆਹੋ ਭਰਾ ਦਾ ਸੈੱਟ ਪੂਰਾ ਪ੍ਰੋਪਰ ਤਿਆਰ ਆ।
ਹੈ ਕਿ ਨਹੀਂ? ਤੇ
ਤੇ ਦੋ ਵੀਰਾਂ ਨਾਲ ਵਧਾਈਆਂ ਸੈੱਟ ਦੀਆਂ। ਵੀਰ ਜੀ ਵਧਾਈ ਹੋਵੇ ਤੁਹਾਨੂੰ ਨਾ।
ਵਧਾਈਆਂ ਵੀਰ ਜੀ ਸਾਰੇ ਭਰਾਵਾਂ ਨੂੰ ਵੀ, ਚਲੋ ਚੈਨਲ ਵੇਖਣ ਵਾਲਿਆਂ ਨੂੰ ਵੀ, ਹਨਾ। ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਬਖਸ਼ੇ।
ਹਾਂਜੀ ਹਾਂਜੀ ਵੀਰ ਜੀ।
ਜਿਹੜੀ ਗੱਲ ਹੈ, ਜਿਹੜਾ ਬੰਦਾ ਮਿਹਨਤ ਕਰਦਾ ਤਾਂ ਫਲ ਮਿਲਦਾ ਮਿਲਦਾ ਜ਼ਰੂਰ, ਹਨਾ।
ਬਿਲਕੁਲ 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 ਵੀਰ ਜੀ।
ਪਹਿਲਾਂ ਸੁੱਖੇ ਭਾ ਆਪਣੇ ਕੋਲ ਜਗ੍ਹਾ ਹੈ ਨਹੀਂ ਸੀ, ਮਤਲਬ ਫਿਰ ਪਰਮਾਤਮਾ ਨੇ ਚਲੋ ਜਗ੍ਹਾ ਦਿੱਤੀ, ਫਿਰ ਸਹਿ ਸਹਿ ਆਪਾਂ ਹੁਣ ਲੱਗੇ, ਚਲੋ ਬਣ ਗਿਆ, ਹਨਾ।
ਹਾਂਜੀ ਹਾਂਜੀ ਵੀਰ ਜੀ, ਸਹੀ ਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਉਹ ਫਿਰ 2-3 ਮਹੀਨੇ ਵਿੱਚ ਇਕੱਲੇ ਬੰਦੇ ਹਾਂ, ਉਹ ਕੰਮ ਜਿਹੜਾ ਸੀ ਨਾ ਉਹ ਬੰਦ ਕੀਤਾ ਸੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਸੱਜਣਾ ਮਿੱਤਰਾਂ ਦੀਆਂ ਕਿਤੇ ਵੀਡੀਓ ਪਾਈ ਦੀਆਂ, ਅਮਨ ਵੀਰ ਉਹਨਾਂ ਦੀਆਂ ਪਾਈ ਦੀਆਂ ਸੀ।
ਬਿਲਕੁਲ ਬਿਲਕੁਲ ਵੀਰ।
ਤੇ ਸੋ ਇਹ ਆ ਵੀ ਹੁਣ ਕੰਮ ਆਪਾਂ ਰੂਟੀਨ ਦਾ ਮਾਲ ਆਪਣੇ ਕੋਲ ਆਉਂਦਾ ਰਹਿਣਾ ਹੈ।
ਬਿਲਕੁਲ ਬਿਲਕੁਲ।
ਤੇ ਅੱਗੇ ਇੱਕ ਦੋ ਵੱਛੀ ਹੁੰਦੀ, ਤੇਰਾ ਵੀ ਇਹ ਨਹੀਂ ਟਾਈਮ ਲੱਗਾ ਇੱਧਰ ਨੂੰ ਆਉਣ ਦਾ, ਹਨਾ।
ਹਾਂਜੀ ਹਾਂਜੀ ਵੀਰ ਜੀ, ਮੈਂ ਵੀ ਥੋੜ੍ਹਾ ਕੰਮ ਵਿੱਚ ਬਿਜੀ ਸੀ ਤਾਂ ਕਰਕੇ।
ਤੇ ਬਾਕੀ ਪਿੰਡ ਆਪਣਾ ਵੀ ਜੀ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ ਵੀਰ ਜੀ।
ਬਟਾਲਿਓਂ ਨਿਕਲਦੇ ਆ ਪਹਿਲਾ ਪਿੰਡ ਮਿਸ਼ਰਪੁਰਾ, ਤੇ ਇੱਧਰੋਂ ਮਹਿਤੇ ਵਾਲੀ ਸਾਈਡ ਤੋਂ ਆਉਂਦੇ ਆ 12 ਕਿਲੋਮੀਟਰ ਦੇ ਰਿਲਾਇੰਸ ਪੰਪ ਦੇ ਨਾਲ ਹੀ ਮਿਸ਼ਰਪੁਰਾ ਪਿੰਡ ਆਪਣਾ।
ਹਾਂਜੀ।
ਫੋਨ ਨੰਬਰ ਵੀ ਜੀ ਆਪਣਾ 7716741509।
ਠੀਕ ਹੈ ਵੀਰ।
ਬਾਕੀ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਵੀਡੀਓ ਪਾਈ ਨਹੀਂ, ਕਾਫੀ ਟਾਈਮ ਹੋ ਗਿਆ ਸੀ ਤੇ ਉੱਥੇ ਹੀ ਜੇ ਬ੍ਰੇਕ ਵੱਜ ਗਈ ਚੈਨਲ ਨੂੰ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਤੇ ਸਾਰੇ ਭਰਾਵਾਂ ਨੂੰ ਰਿਕੁਐਸਟ ਆ, ਮਿੰਨਤ ਵਾਲੀ ਗੱਲ ਆ ਕਿ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟਾਂ 'ਚ ਦੱਸਿਓ, ਹੈ ਕਿ ਨਹੀਂ।
ਹੁਣ ਆ ਵੀਡੀਓ ਵੀ ਲਗਾਤਾਰ ਹੀ ਹੁਣ ਵੀਡੀਓ ਪੈਣਗੀਆਂ ਵੀਰ ਉਹਨਾਂ ਦੀਆਂ।
ਹੁਣ ਰੂਟੀਨ ਜੀ ਸੁੱਖੇ ਭਾਜੀ ਮਾਲ ਤੇ ਆਉਂਦਾ ਹੀ ਰਹਿਣਾ ਆਪਣੇ ਕੋਲ, ਹਨਾ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਤੇ ਕੰਮ ਇਹ ਆ ਵੀ ਆਪਾਂ ਬਹੁਤਾ ਵੱਡਾ ਵਪਾਰ ਨਹੀਂ, ਆਪਣਾ ਛੋਟਾ ਜਿਹਾ ਵਾ, ਪੰਜਾਂ ਸੱਤਾਂ ਪਸ਼ੂਆਂ ਦਾ ਕੰਮ ਆਪਣਾ, ਹਨਾ।
ਬਿਲਕੁਲ ਬਿਲਕੁਲ।
ਤੇ ਸਾਫ ਸੁਥਰਾ ਜਿਹਾ ਕੰਮ ਆਪਾਂ ਕਰਦੇ ਆ, ਵੀ ਬਹੁਤਾ ਖਲਾਰਾ ਨਹੀਂ ਵੀ 20 ਲੈਣ ਦੀਆਂ 30 ਲੈਣ ਦੀਆਂ ਉਹ ਆਪਣੇ, ਹਨਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ
ਆਪਾਂ ਆਪਣੀ ਔਕਾਤ ਤੋਂ ਬਾਹਰ ਸੁੱਖੇ ਕੰਮ ਹੀ ਨਹੀਂ ਕਰਦੇ।
ਬਿਲਕੁਲ ਜੀ, ਬਿਲਕੁਲ।
ਤੇ ਆਹ ਵੀ ਜੀ ਆਪਣੇ ਕੋਲ ਬਲੈਕ ਜਰਸੀ ਆ, ਸੂਈ ਆ, ਇਹਨੂੰ ਅੱਜ 10 ਦਿਨਾਂ ਦੀ ਸੂਈ ਹੈ ਵੱਛੀ, ਬਹੁਤ ਟੌਪ ਦੀ ਆ, ਪਿਓਰ ਛਿੱਗੀ ਆ, ਛਿੱਗੀ ਦੀਆਂ ਕੰਨੀਆਂ ਜੇ ਭੰਨਣੀਆਂ ਇਹਨੇ, ਹਨਾ।
ਬਲੈਕ ਜਰਸੀ ਵੱਛੀ ਵੀਰ ਜੀ, ਸੂਈ ਪੀਕ ਸੀਗੀ। ਠੀਕ ਆ ਵੀਰ ਜੀ।
ਤੇ ਸੂਈ ਆ, ਥਾਣ ਥੂਣ ਦੀ ਕੁਆਲਿਟੀ ਬਹੁਤ ਟੌਪ ਦੀ ਵੱਛੀ ਦੀ।
ਥਾਣ ਵੇਖ ਲਓ।
ਤੇ ਬਾਕੀ ਭਰਾਵਾਂ ਨੂੰ ਤੋਰ ਕੇ ਵਿਖਾਲਦੇ ਆ।
ਹਾਂਜੀ ਵੀਰ ਜੀ।
ਬਾਕੀ ਰੇਟ ਆਪਣੇ ਫਾਰਮ ਤੇ ਹੋਣਗੇ ਬਿਲਕੁਲ ਜੈਨੂਅਨ ਜਿਹੇ, ਹਨਾ।
ਬਿਲਕੁਲ ਜੀ, ਬਿਲਕੁਲ।
ਤੇ ਲੰਮੀ ਲੰਮੀ ਬਹੁਤ ਆ ਵੱਛੀ, ਬਹੁਤ ਸੋਹਣੀ ਆ,
ਮਤਲਬ ਵੀਰ ਜੀ ਫੁੱਲ ਕੱਦ ਵਜਨ, ਪਿਓਰ ਕਾਲੀ ਨਾਗ ਵਰਗੀ ਵੱਛੀ।
ਪਿਓਰ ਕਾਲੀ ਨਾਗ ਵਰਗੀ ਵੱਛੀ ਹੈਗੇ, ਹੈ ਕਿ ਨਹੀਂ। ਵੇਲੇ ਵੇ ਤੇ ਮਾਰ ਪਿੱਛੇ ਪੂਰਾ ਲੇਵਾ ਕੁਆਲਿਟੀ ਵਾਲਾ ਵੱਛੀ ਨੂੰ ਵੇਖਣ ਪੂਰਾ।
ਤੇ ਵੀਰ ਜੀ ਚਾਲ ਵੇਖੋ ਵੱਛੀ ਦੀ ਤੁਸੀਂ, ਪਹਿਲਣ ਵੱਛੀ ਦੀ ਚਾਲ।
ਪਹਿਲਾ ਸੂਆ ਵੈੜੀ,
ਪਹਿਲਾ ਸੂਆ ਵੀਰ ਜੀ, ਛਿੱਗੀ ਦੰਦੋਂ, ਕੰਨਿਆ ਦੰਦ ਬਰਾਬਰ ਕਰਨ ਦੀ ਹੈ ਜੇ ਵੱਛੀ।
ਦੰਦ ਵੀ ਆ
ਕੋਈ ਕੋਈ ਆ ਵੀਰ ਜੀ ਖੁਰਾਕ ਨੱਚਦੀ, ਖੁਰਾਕ ਵੱਛੀ ਦੀ ਖੁਰਾਕ ਨੱਚਦੀ ਆ, ਵੱਛੀ ਨਹੀਂ ਨੱਚਦੀ, ਵੱਛੀ ਦੀ ਖੁਰਾਕ ਨੱਚਦੀ ਆ।
ਆਵੇ ਸੁੱਕੇ ਪਿਓਰ ਛਿੱਗੀ ਆ। ਜ਼ੋਰ ਜਿਹਾ ਕਿ ਪੂਰੇ ਵੱਛੀ
ਵਾਹ ਵੇਲੋ,
ਆਵੇ।
ਆ ਵੇਲੋ ਵੀਰ ਜੀ, ਨਿੱਕੀ ਕੰਨੀ ਜੇ ਭੰਨਣੀ ਜੇ ਜੀ ਭਾਈ, ਨਿੱਕੀ ਕੰਨੀ ਦੇ।
ਆ ਨਿੱਕੀ ਕੰਨੀ ਇਹਦੇ ਭੰਨਣੀ ਹੈ, ਦੂਜੇ ਬੰਨੇ ਭੰਨ ਲੈ। ਹੈ ਕਿ ਨਹੀਂ? ਇੱਕ ਦੀਆਂ ਕੰਨੀਆਂ ਭੰਨਣੀਆਂ ਜੇ।
ਬਿਲਕੁਲ ਬਿਲਕੁਲ ਵੀਰ ਜੀ।
ਦੁੱਧ ਸੁੱਖੇ ਭਾਜੀ ਵੱਛੀ ਕੋ ਆ 13-14 ਕਿਲੋ
13-14 ਕਿਲੋ ਵੀਰ ਜੀ।
ਹੈ ਕਿ ਨਹੀਂ?
ਹਾਂਜੀ ਵੀਰ ਜੀ, 12 ਕਿਲੋ ਦੀ ਆਪਾਂ ਗਰੰਟੀ ਦੇ ਕੇ ਘੱਲਣੀ ਆ ਵੱਛੀ, ਭਾਵੇਂ ਕੋਈ ਮੇਰਾ ਵੀਰ ਆਨਲਾਈਨ ਦਵਾ ਲੈ ਲੇ ਤੇ ਭਾਵੇਂ ਕਿਥੇ ਦੋ ਟਾਈਮ ਆ ਕੇ ਤਸੱਲੀ ਕਰ ਲੇ ਆਪਣੀ ਵੱਛੀ।
12 ਕਿਲੋ ਦੀ ਗਾਰੰਟੀ ਦੇ, ਜਿਹੜਾ ਮਰਜ਼ੀ ਭਰਾ ਮੰਗਾ ਲੇ ਹੈ। ਫੇਰ ਆ ਵੱਛਾ ਇਹਦੇ ਮਗਰ, ਬੱਚਾ ਛੱਡਣ ਦੀ ਵੀ ਨਹੀਂ ਲੋੜ, ਏਦਾਂ ਹੀ ਭਾਵੇਂ ਏਦਾਂ ਹੀ ਚੋਲੋ, ਹੈ ਕਿ ਨਹੀਂ?
ਆਹ ਵੱਛਾ ਜੀ ਵੀਰ ਜੀ, ਅਰੇ ਨਾੜੂ ਤੇ ਬੱਚਾ ਜੀ ਵੀਰ ਜੀ, ਨਾੜੂ ਵੀ ਨਾਲ ਲੱਗਾ ਜੇ ਬੱਚੇ ਨਾਲ ਅਜੇ।
ਏਦਾਂ ਹੀ ਚੋਲੋ ਵੱਛੀ ਨੂੰ ਭਾਵੇਂ, ਬੱਚਾ ਛੱਡਣ ਦੀ ਵੀ ਨਹੀਂ ਜੀ ਲੋੜ ਆ। ਪੂਰੀ ਠੰਡੀ ਸੀਲ, ਜਿੱਦਾਂ ਮਰਜ਼ੀ ਬਹਿ ਜਾਓ, ਹੈ ਕਿ ਨਹੀਂ?
ਹਾਂਜੀ ਵੀਰ ਜੀ,
ਤੇ ਰੇਟ ਭਰਾਵਾਂ ਦਾ ਕਰਾਂਗੇ ਬਿਲਕੁਲ ਜੈਨੂਅਨ ਜਿਹਾ, ਜਿਹੜਾ ਵੱਛੀ ਲੈ ਹੀ ਲੈ ਹਨਾ।
ਬਿਲਕੁਲ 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 ਵੀਰ ਜੀ, ਮੈਂ ਕਹਿਣਾ ਵੀ ਲੈ ਪਹਿਲੇ ਫੋਨ ਤੇ ਵੱਛੀ ਉੱਡਣੀ ਚਾਹੀਦੀ ਬਸ।
65,000 ਕਰ ਦਈਏ ਮੁੱਲ।
ਨਹੀਂ ਵੀਰ ਜੀ, ਕਰੋ ਮਾਨਤਾਨ ਕੰਮ, 5000 ਛੱਡ ਦੋ, ਛੱਡ ਦੀ ਜਦੋਂ ਮੈਂ ਨਾ।
ਹਾਂ, ਕਿੰਨਾ ਕੁ? 60 ਦੀ, 60 ਦੀ ਦੇ ਦਈਏ? ਨਹੀਂ, 55,000 ਦੀ ਵੱਛੀ ਦਈਏ।
ਹਾਂਜੀ, 55,000 ਦੀ ਵੱਛੀ ਜੀ ਵੀਰ ਜੀ, ਵੇਖ ਲਓ ਬਸ।
55,000 ਦੀ ਵੀਰ ਜੀ ਵੱਛੀ ਦੇਵਾਂਗੇ, 1000 ਰੁਪਈਆ ਫੇਰ ਛੋਟ ਕਰਾਂਗੇ ਭਰਾਵਾਂ,
54,000 ਦੀ ਇਹ ਤੋਂ ਗਾੜੀ ਵੀਰ ਜੀ ਰੱਬ ਦਾ ਨਾਂ ਜੇ, ਮੈਂ ਤੇ ਨਾ ਵੀ ਡਾ ਦੋ ਡਾ ਦੋ ਵੱਛੀ।
ਰੱਬ ਦਾ ਨਾਂ ਜੇ, ਹੈ ਕਿ ਨਹੀਂ?
ਸਹੀ ਹੈ ਗੱਲ ਵੀਰ ਜੀ,
ਕੱਦ ਵਜਨ ਪੂਰਾ ਫੋਲਿਆ ਵੱਛੀ ਦਾ, ਲੰਮੀ ਲੰਜੀ ਬਹੁਤ ਆ, ਚੰਗੀ ਕੁਆਲਿਟੀ ਦੀ ਜਰਸੀ ਪਿਓਰ ਬਲੈਕ,
ਬਿਲਕੁਲ ਜੀ ਬਿਲਕੁਲ ਬਿਲਕੁਲ। ਜਰਸੀ ਵੀਰ, ਗਰਮੀ ਮਨਾਉਣੀ ਨਹੀਂ ਵੱਛੀ ਨੇ।
ਧਾਰ ਧੂਰ ਐ ਵਧੀਆ ਪੋਲੀ ਇਹਦੀ ਹਨਾ।
ਬਿਲਕੁਲ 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 ਵੀਰ ਜੀ।
ਅੱਗੇ ਭਾਜੀ ਆ ਗਈ ਵੈੜ ਦੂਜੇ ਨੰਬਰ ਤੇ, ਦੂਜਾ ਸੂਆ ਇਹਦਾ,
ਦੂਜਾ ਸੂਆ ਵੀਰ ਜੀ, ਵੈੜ ਡੱਬੀ।
ਬਹੁਤ ਕੁਆਲਿਟੀ ਵਾਲੀ ਵੱਛੀ ਆ।
ਹਾਂਜੀ ਵੀਰ ਜੀ,
ਇਹਨੂੰ ਸੂਈ ਨੂੰ ਅੱਜ ਹੋ ਗਏ ਆ 8-9 ਦਿਨ, ਠੀਕ ਆ ਨਾ?
8-9 ਦਿਨ। ਠੀਕ ਹੈ ਵੀਰ ਜੀ,
ਇਹ ਵੱਛੀ ਪਿਛਲੇ ਸਾਲ ਆਪਾਂ ਫਾਰਮ 'ਚ ਦਿੱਤੀ ਸੀ 90,000 ਦੀ, ਠੀਕ ਆ।
ਠੀਕ ਹੈ ਵੀਰ ਜੀ।
ਇਹ ਉਹ ਮੱਲੀਆਂ ਵਾਲੇ ਦੀਪ ਕੋਲ ਲਈ ਪਿਛਲੇ ਸਾਲ ਚੇਤਾ, ਉਹ ਵੈੜ ਹੈ ਹਨਾ।
ਤੇ ਹਾਂਜੀ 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 ਵੀਰ, ਠੀਕ ਹੈ ਜੀ, ਠੀਕ ਹੈ, ਠੀਕ ਹੈ ਮੱਲਿਆ।
ਐਰਕਾਂ ਭਰਾਵਾਂ ਨੇ ਮੱਝਾਂ ਲੈ ਕੇ ਫੇਰ ਲੈ ਲਈ ਆਪਾਂ। ਇਹ ਵੱਛੀ ਜਿਹੜੀ ਹੈ, ਇਹਦੇ ਕੋਲ ਦੁੱਧ 15 ਕਿਲੋ, ਰੇਟ ਇਹਦਾ ਰਹੂਗਾ ਬਿਲਕੁਲ ਜੈਨੂਅਨ ਜਿਹਾ।
ਠੀਕ ਹੈ ਠੀਕ ਹੈ। 15 ਕਿਲੋ।
ਇਹਦੇ ਵਿੱਚ ਵੱਛੀ 'ਚ ਇੱਕ ਕਮੀ ਹੈਗੀ ਆ, ਆਪਾਂ ਭਰਾਵਾਂ ਨੂੰ ਦੱਸੀ ਆ ਪਹਿਲਾਂ।
ਜ਼ਰੂਰ ਵੀਰ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਮਾੜੇ ਜਿਹੇ ਸਰੂ ਟੇਢੇ ਆ, ਥਣ ਦੀ ਚਵਾਈ ਚੰਗੀ ਆ, ਸਰੂ ਟੇਢੇ ਜਿੱਦਾਂ ਆਪਾਂ ਧਾਰ ਬਾਲਟੀ 'ਚ ਨਹੀਂ ਵੱਜਦੀ, ਜਿੱਦਾਂ ਵੀ ਵਿੰਗੀ ਟੇਢੀ ਵੱਜਦੀ ਜਿੱਦਾਂ।
ਠੀਕ ਠੀਕ ਹੈ, ਠੀਕ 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 ਵੀਰ। ਵਿੰਗੀ ਟੇਢੀ ਵੱਜਦੀ ਆ ਉਹ ਕੋਈ ਦੇ ਬਾਹਾਂ ਜ਼ੋਰ ਤੇ ਉਹ ਸਿੱਧੀ।
ਜਿਹਨੇ ਜਿਹਨੇ ਘਰ ਚੋਣੀ ਆ, ਮਤਲਬ ਆਪਾਂ ਨਾ ਦੱਸਣ ਦਾ ਫਰਜ਼ ਆ, ਕਈ ਬੰਦੇ ਚੋ ਵੀ ਲੈਂਦੇ, ਆਪਾਂ ਹੁਣ ਚੋਣੇ ਹੀ ਆ ਨਾ।
ਬਿਲਕੁਲ ਵੀਰ, ਹਾਂਜੀ
ਤੇ ਜਿਹਨੇ ਘਰ ਚੋਣੀ ਉਹਨੂੰ ਮਾੜਾ ਨਹੀਂ, ਵੱਛੀ ਨੇ 20 ਤੋਂ ਪਲੱਸ ਦੁੱਧ ਕੱਢਣਾ ਇਹਨੇ, ਠੀਕ ਹੈ ਨਾ?
ਕੱਢਣਾ ਕੱਢਣਾ ਵੀਰ ਜੀ।
ਤੇ ਰੇਟ ਜਿਹੜਾ ਭਰਾਵਾਂ ਨੂੰ ਦੇ ਦੇਣਾ ਕਿ ਨਹੀਂ, ਇਹ ਮਤਲਬ ਜਿੰਨੀ ਮਰਜ਼ੀ ਮਤਲਬ ਵੀਡੀਓ ਵੇਖ ਲੈਣਾ, ਇੰਨੇ ਇਸ ਰੇਟ ਦੀ ਇਹ ਵੱਛੀ ਨਹੀਂ ਮਿਲੂਗੀ 15 ਕਿਲੋ ਵਾਲੀ, ਹੈਨਾ।
ਹਾਂਜੀ, ਠੀਕ ਆ ਵੀਰ, ਠੀਕ ਆ ਵੀਰ ਜੀ।
ਬਹੁਤ ਕੁਆਲਿਟੀ ਵਾਲੀ ਆ, ਕੱਦ ਵਜਨ ਪੂਰਾ ਫੁੱਲ ਵੱਡੀ
ਐ ਪਿੱਠ ਪੂਰਾ ਚੌੜਾ, ਕੱਦ ਕਾਠ, ਵਜਨ, ਰੰਗ ਬਾਜ ਵੇਖੋ ਵੱਛੀ ਦੀ।
ਫੇਰ ਹੈ ਕਿ ਨਹੀਂ, ਠੰਡੀ ਸੀਲ ਪੂਰੀ ਰੱਜ ਕੇ ਹੈ ਕਿ ਨਹੀਂ, ਜਿੱਦਾਂ ਮਰਜ਼ੀ ਆਵੇ।
ਵੱਛੀ ਦੀ ਤੇ ਖਲੋਣੀ ਵੇਖੋ ਪਹਿਲਾਂ ਭਾਜੀ। ਠੰਡੀ ਸੀਲ ਜੇ।
ਬਸ ਇਹ ਆ ਵੀ ਵੱਛੀ ਦੇ ਡਿਜ਼ਾਈਨ ਡਿਜ਼ੂਨ ਵੇਖ ਕਿੱਡੇ
ਆਹਾ, ਡਿਜ਼ਾਈਨ ਵੇਖੋ, ਬੂਥੀ ਵੇਖੋ ਤੁਸੀਂ ਭਾਜੀ।
ਹੈਨਾ,
ਮੈਂ ਨਾ ਵੀ ਪੂਰੀ ਚਾਲ ਆ ਕੇ ਵੱਛੀ ਦੀ।
ਪਿਓਰ ਦੂਜਾ ਸੂਆ ਹੈ।
ਪਿਓਰ ਦੂਜਾ ਸੂਆ ਭਾਜੀ ਵੱਛੀ ਜੇ।
ਪਹਿਲੇ ਸੂਏ ਦੀ ਵੀ ਇਹਦੀ ਤੁਹਾਨੂੰ ਵੀਡੀਓ ਕਿਸੇ ਵੀਰ ਭਰਾ ਨੇ WhatsApp ਤੇ ਵੀ ਪਾਉਣੀ ਹੋਵੇ ਤੇ ਪਹਿਲੇ ਸੂਏ ਦੀ ਵੀ ਇਹਦੀ ਚੜੀ ਵੀਡੀਓ ਆਪਣੇ ਕੋਲ ਚੈਨਲ ਤੇ ਹੀ।
ਜੇ ਵੀਰ ਕੇ ਨੇ ਲੈਣੀ ਹੋਵੇ, ਪਹਿਲੇ ਸੂਏ ਦੀ ਵੀਡੀਓ ਜੀ ਵੱਛੀ ਦੀ ਵੀਡੀਓ ਤੁਹਾਨੂੰ ਮਿਲ ਜੂਗੀ YouTube ਤੋਂ।
ਬਸ ਓਏ ਬਸ ਇਹ ਸੁੱਖੇ ਭਾਜੀ, ਇਹ ਪਤਾ ਕੀ ਆ, ਜਿਹਨੇ ਘਰ ਚੋਣੀ ਉਹਨੂੰ ਬਿਲਕੁਲ ਨਹੀਂ ਮਾੜੀ, ਬਹੁਤ ਚੰਗੀ ਵੱਛੀ।
ਹਾਂਜੀ ਵੀਰ ਜੀ, ਬਿਲਕੁਲ
ਜੇ ਕਿਸੇ ਭਰਾ ਨੇ ਮਸ਼ੀਨ ਵਾਲਾ ਲੈ ਜੇ ਨਾ, ਦੁੱਧ 24 ਤੋਂ ਪਲੱਸ ਨਾ ਚਵਾਊਗੀ ਤਾਂ ਕਹਿ ਦੇ 24 ਲੀਟਰ ਪਹਿਲਾਂ ਨੇ ਵੱਛੀ ਨੇ ਦੁੱਧ ਚਵਾਇਆ ਵਾ।
ਬਿਲਕੁਲ
ਇਹਦਾ ਮੁੱਲ ਕਰਨ ਨੂੰ 55 ਕਰਾ ਲਓ, 50 ਕਰਾ ਲਓ, ਸੁੱਖੇ 45,000 ਦੀ ਜੱਸ ਤਰੋਂ ਹੋਊ ਵੱਛੀ
ਠੀਕ ਠੀਕ। 45,000 ਦੀ ਜੈਸ ਨੂੰ ਭਾਜੀ ਵੱਛੀ ਹੋਣੀ, ਇਹ ਤੋਂ ਗਾੜੀ ਰੱਬ ਦਾ ਨਾਮ ਵੱਛੀ ਨਹੀਂ ਜੇ ਲੱਭਣੀ ਭਾਜੀ।
ਹੈ, ਦਿੰਦਾ ਨਹੀਂ ਕੋਈ ਵੀ।
15 ਕਿਲੋ ਦੁੱਧ ਆ, ਰੰਗ ਬਾਜ ਆ, ਗਾੜੀ ਚੰਗੇ ਬਰੀਡ ਲੈ ਕੇ ਬੱਚੇ ਵੀ ਲੈ ਸਕਦੇ ਵੱਛੀ ਜਿੰਦਾ ਦੇ ਆਪ ਨਸਲ ਬਰੀਡ ਭਾਜੀ ਵੱਛੀ ਆ।
ਹਾਂ ਬਸ ਨਸਲ ਬਰੀਡ ਆ, 45,000 ਦੀ ਭਰਾਵਾਂ ਨੂੰ ਵੱਛੀ ਦੇ ਦਾਂਗੇ।
ਵੇਖ ਲਓ ਭਾਈ, ਨਾਲਾ ਨਾਲਾ ਦੁੱਧ ਦੀਆਂ ਵੇਖ ਲਓ, ਵੱਛੀ ਕੋ ਦੁੱਧ ਹੈਗਾ ਜੇ।
ਥਾਣ ਹੱਥ ਦੀ ਚਵਾਈ ਵਾਲਾ ਵਾ, ਬਸ ਇਹੋ ਹੀ ਆ, ਸਰੂ ਟੇਢੇ ਆ ਬਸ, ਹੈ ਕਿ ਨਹੀਂ।
ਬਿਲਕੁਲ ਬਿਲਕੁਲ, ਸ਼ਰੂ ਟੇਢੇ ਆ ਬਸ ਵੱਛੀ ਦੇ।
ਫਿਰ ਬੱਚਾ ਛੱਡਣ ਦੀ ਨਹੀਂ ਲੋੜ, ਐਦਾਂ ਹੀ ਰੱਸੀ ਪਾ ਕੇ ਵੰਡ ਸੁੱਟ ਕੇ ਗਾਵਾਂ ਸਾਰੀਆਂ, ਭਾਵੇਂ ਬੱਚੇ ਮੈਂ ਛੱਡਦਾ ਹੀ ਨਹੀਂ ਬੱਚੇ ਥੱਲੇ, ਬੱਚੇ ਪਹਿਲਾਂ ਤੋਂ ਨਹੀਂ ਗਾਈਆਂ ਦੇ ਥੱਲੇ ਛੱਡੇ, ਛੱਡਣੇ ਤਾਂ ਵੀ ਕੋਈ ਚੱਕਰ ਨਹੀਂ, ਤਾਂ ਨਹੀਂ ਛੱਡੀ ਦੇ ਯਾਰ, ਦਿਲ ਨਹੀਂ ਚੰਗੇ।
ਠੀਕ, ਬਿਲਕੁਲ ਬਿਲਕੁਲ, ਠੀਕ ਠੀਕ ਵੀਰ ਜੀ, ਬਿਲਕੁਲ ਵੀਰ ਜੀ।
ਮਾੜਾ ਮੋਟਾ ਕਿਸੇ ਨੇ ਟੋਕ ਲਾਤਾ ਨਾ ਜ਼ਖਮੀ ਨਹੀਂ ਸੈੱਟ ਹੁੰਦਾ, ਦਿਲ ਤੇ ਦੇਣੇ ਆ।
ਜ਼ਖਮ ਜ਼ਖਮ, ਹਾਂਜੀ ਹਾਂਜੀ ਭਾਜੀ, ਬਿਲਕੁਲ ਜੀ ਬਿਲਕੁਲ।
ਆਹ ਵੈੜ ਵਾ ਵੀਰ ਜੀ ਤੀਜੇ ਨੰਬਰ ਤੇ, ਇਹ ਵੀ ਦੂਜਾ ਸੂਆ ਸੂਈ ਆ।
ਠੀਕ ਆ ਵੀਰ ਜੀ।
ਇਹ ਸੂਈ ਨੂੰ ਹੋ ਗਿਆ ਜੀ 4-5 ਦਿਨ।
4-5 ਦਿਨ ਸੂਈ ਭਾਜੀ, ਆਹ ਬੱਚਾ ਹੈ।
ਇਹਦਾ ਵੀ ਰੇਟ ਇਦਾਂ ਦਾ ਕਰਨਾ ਵਾ ਵੀ ਪਹਿਲੇ ਬੁੱਲੇ ਭਰਾ ਮੰਗ ਲੈਣੇ, ਇੰਨੇ ਦੀ ਵੱਛੀ ਤੋਕੜ ਨਹੀਂ ਕੋਈ ਆਉਂਦੀ, ਇਹ ਤਾਜੀ ਸੂਈ ਆ, ਹੈਨਾ।
ਠੀਕ ਠੀਕ ਆ ਵੀਰ ਜੀ।
ਇਹ ਜਮਾਂਦਰੂ ਤੇਲੇ ਆ ਵੈੜ ਇਹ
ਜੇ ਮਾਂਦਰੂ ਭਾਜੀ ਤੇਲ ਹੈ ਜਾਂ ਨਸਲ ਤੇ ਬਰੀਡ ਵੇਖੋ ਤੁਸੀਂ ਵੱਛੀ
ਹੈਂ, ਚੰਗੀ ਭਰਾ ਕੋਈ ਸਾਂਭ ਲੂਗਾ ਤੇ ਹੋ ਸਕਦਾ 18-19 ਕਿਲੋ ਦੁੱਧ ਪਾ ਦੇ, ਪਰ ਆਪਾਂ 10 ਕਿਲੋਆਂ ਦੀ ਗਾਰੰਟੀ ਤੇ ਗਾਂ ਭੇਜਾਂਗੇ।
ਪਾ ਦੇ।
ਆਹ ਥਣ ਦੀ ਤੇਲ ਆ ਗਾਂ, ਆਵੇ ਆਹ ਤੇਲ ਆ, ਆਹ ਚਾਰ ਥਣ ਜਿਹੜੇ ਤਿੰਨ ਆ ਨਾ, ਆਵੇ ਪੂਰੀ ਚਵਾਈ ਇੱਕ ਨੰਬਰ ਹੋਊਗੀ ਗਾਂ ਦੀ, ਹੈਨਾ।
ਠੀਕ ਆ ਭਾਜੀ। ਹਾਂਜੀ ਹਾਂਜੀ ਭਾਜੀ, ਠੀਕ ਹੈ ਭਾਜੀ,
ਆਵੇ ਪੂਰਾ ਆਪਾਂ ਨੂੰ ਇਸ ਚੀਜ਼ ਦਾ ਕੋਈ ਭਰਾ ਮੰਗਾ ਲੇ ਜਿੱਥੇ ਮਰਜ਼ੀ ਆਵੇ, ਹੈਨਾ।
ਬਿਲਕੁਲ।
ਆਵੇ ਆਹ ਥਣ ਇਹਦਾ ਤੇਲ ਆ ਤੇ ਕੁਆਲਿਟੀ ਵੈੜ ਦੀ ਵੇਖ ਲੈ ਜਿਹੜੇ ਵੀ ਭਰਾ ਨੇ, ਹੈਨਾ।
ਮਤਲਬ ਜਮਾਂਦਰੂ ਭਾਜੀ ਉਹ ਤੇਲ ਨਸਲ ਵੇਖ ਲਓ ਵੀਰ ਜੀ।
ਜਿਹੜੇ ਬੰਦੇ ਨੇ ਮੰਨ ਲਾ ਗਾਂ ਫਾਰਮ ਤਿਆਰ ਕਰਨ ਵਾਲੀ ਗੱਲ ਹੁੰਦੀ, ਕਿਸੇ ਵੇਲੇ ਸ਼ੌਂਕ ਹੁੰਦਾ ਵੀ ਚੰਗੀ ਵੱਛੀ ਲਈਏ। ਇਹਦੇ ਹੁਣ ਚਾਰ ਥਣ ਹੁੰਦੇ ਤਾਂ 80-85 ਹਜ਼ਾਰ ਦੀ ਵੱਛੀ,
ਬਿਲਕੁਲ ਬਿਲਕੁਲ। ਮੈਂ ਕਹਿੰਦਾ ਵੀਰ ਜੀ ਕਿੱਲੇ ਤੇ ਖਲੋਣੀ ਨਹੀਂ
ਹੈਨਾ। ਇਹਦਾ ਰੇਟ ਆਪਾਂ ਤੋਕੜਾਂ ਵਾਲਾ ਕਰਾਂਗੇ, ਹਨਾ।
ਤੋਕੜਾਂ ਵਾਲਾ ਵੀਰ ਜੀ।
ਆਹ ਬੱਚਾ ਇਹਦਾ ਨਾੜੂ ਜੇ ਬੱਚਾ ਜੇ, ਠੀਕ ਆ।
ਠੀਕ, ਆਹ ਬੱਚਾ ਜੀ ਵੀਰ ਜੀ, ਕੋਈ ਪੰਜਾਂ ਚੌਹਾਂ ਦਿਨਾਂ ਦੀ ਸੂਈ ਜੇ।
ਬਸ ਦੇਣ ਲੈਣੀ ਆਹ ਡਿਜ਼ਾਈਨ ਵੇ ਵੱਛੀ ਦੇ, ਕੰਨ ਹੈ ਕਿ ਨਹੀਂ ਨੁਕਰੀ ਬਛੇਰੀ ਵਾਂਗੂ, ਤੋਰਾ ਤਾਰਾ ਪੂਰਾ ਚੰਗਾ, ਸਾਰੀ ਚੰਗੀ ਵੱਛੀ।
ਮੈਂ ਕਹਿੰਦਾ ਨੁਕਰੀ ਬਛੇਰੀ ਹੈਗੇ।
ਮੈਂ ਨਾ ਲੰਮੀ ਵੇਖ ਕਿੰਨੀ ਸੁੱਕੇ।
ਬਿਲਕੁਲ ਬਿਲਕੁਲ ਵੀਰ ਜੀ,
ਇਹ ਜਿਹੜਾ ਭਾ ਭਰਾਵਾਂ ਨੂੰ ਆਪਾਂ ਦੇ ਦੇਣਾ ਕਿ ਨਹੀਂ, ਗੁਰੂਆ ਤੋਕੜ ਨਹੀਂ ਦਿੰਦਾ ਬਾਹਰੋਂ ਵੱਛੀ ਕੋਈ, ਠੀਕ ਹੈ ਨਾ।
ਬਿਲਕੁਲ ਬਿਲਕੁਲ ਵੀਰ ਜੀ, ਤੋਕਰ ਨਹੀਂ, ਸਹੀ ਗੱਲ ਵੀਰ ਜੀ।
ਸਾਰਾ ਸੀਜ਼ਨ ਇਹਨੇ ਸਾਲ ਇੱਕ ਦੁੱਧ ਦੇਣਾ ਪੂਰਾ ਟਿਕਾ ਕੇ।
ਹਾਂਜੀ ਵੀਰ ਜੀ,
ਇੰਨੇ ਰੁਪਈਆਂ ਨੂੰ ਫੇਰ ਦੋ ਸੂਏ, ਲੋੜ ਹੀ ਨਹੀਂ ਇਹੋ ਜਿਹੀ ਵੇਚਣ ਦੀ, ਠੀਕ ਹੈ ਨਾ।
ਬਿਲਕੁਲ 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 ਵੀਰ,
15 ਕਿਲੋ ਸੁੱਕਾ ਦੁੱਧ ਪਾਉਣਾ ਵੱਛੀ ਨੇ, 15 16 ਕਿਲੋ।
ਸੌਖਾ ਸੌਖਾ ਵੀਰ ਜੀ, ਸੌਖਾ।
ਇਹਦਾ ਸੁੱਖੇ ਭਾ ਆਪਾਂ ਦੇਣ ਲੈਣੀ ਕਰਨਾ ਭਰਾਵਾਂ ਦਾ ਬਸ, ਹੈ ਕਿ ਨਹੀਂ।
ਬਿਲਕੁਲ ਬਿਲਕੁਲ ਵੀਰ ਜੀ,
ਇਹ ਦੇ ਦਈਏ ਚੱਲ ਕਿੰਨੇ ਦੀ? 40,000 ਦੀ ਦੇ ਦਈਏ,
ਦੋ ਛੱਡ ਦਿਓ ਵੀਰ ਜੀ।
ਦੋ ਨਾ ਛੱਡੀਏ।
ਹਾਂਜੀ,
ਇਹ ਭਰਾਵਾਂ ਨੂੰ ਛੋਟ ਕਰੀਏ ਇਹਦੀ ਖੁੱਲੀ।
ਕਿੰਨੀ ਕਰਨੀ ਦੱਸ ਦਿਓ ਤੁਸੀਂ।
ਇਹ ਭਰਾਵਾਂ ਨੂੰ ਵੱਛੀ ਆਪਾਂ ਦੇਣ ਵਾਲੀ ਗੱਲ ਹੀ ਕਰੀਏ, ਕੋ ਭਰਾ 500 ਬਣਾ ਮੁੜ ਕੇ ਛਡਾਵੇ।
ਮੈਂ ਕਿਹਾ ਦੇਣ ਲੈਣ ਵਾਲੀ ਵੀ ਜਿਹੜੀ, ਮੈਂ ਕਿਹਾ 200 ਨਹੀਂ ਛੱਡਣਾ ਭਾਜੀ ਬਸ।
30,000 ਦੀ ਵੱਛੀ ਭਰਾਵਾਂ ਨੂੰ ਦੇ ਦਈਏ।
ਆ ਵੇਖ ਲਓ ਵੀਰ ਜੀ, ਰੱਬ ਦਾ ਨਾਂ ਜੇ 30,000 ਦੀ ਵੱਛੀ ਲੱਭਦੀ ਨਹੀਂ। ਕਿੰਨਾ ਦੁੱਧ ਵੀਰ ਜੀ?
ਦੁੱਧ 10 ਕਿਲੋ ਦੀ ਗਰੰਟੀ ਹੈ, ਜਿਹੜਾ ਮਰਜ਼ੀ ਮੰਗਾ ਲੇ, ਠੀਕ ਹੈ ਨਾ।
10 ਕਿਲੋ ਦੀ ਵੀਰ ਜੀ ਗਰੰਟੀ ਜੇ, ਤਾਜੀ ਸੂਈ ਜੇ ਵੀਰ ਜੀ, 4 ਦਿਨ ਵੱਛੀ ਸਾਂਭ ਲਓ। ਵੱਛੀ ਦੁੱਧ ਤੇ ਠੰਡੀ ਸੀਲ ਜੇ, ਦੁੱਧ ਵੱਛੀ ਨੇ 15 ਕਿਲੋ ਸੌਖਾ ਕਿਤੇ ਭਾਂਡੇ 'ਚ 4 ਜੀ ਕਿਤੇ ਘਰ ਦੇ ਜਾਦੂਗੀ ਵੱਛੀ 4 ਜੀ।
ਪੂਰੀ ਠੰਡੀ ਸੀਲ ਫਿਰ ਹੈ ਕਿ ਨਹੀਂ। ਬਸ 30,000 ਚ ਰੁਪਈਆ 500 ਭਰਾਵਾਂ ਦਾ ਮਾਣ ਹੋਊਗਾ।
500 29,500 ਦੀ ਵੀਰ ਜੀ ਵੱਛੀ ਜੇ,
29,500 ਰੁਪਈਆ ਜਿਹੜਾ ਮਰਜ਼ੀ ਭਰਾ ਖਾਤੇ 'ਚ ਪਾ ਦੇ, ਭਾਵੇਂ ਵੱਛੀ ਆਨਲਾਈਨ ਮੰਗਾ ਲੇ। ਤਿੰਨਾਂ ਥਣਾਂ ਦੀ ਫੁੱਲ ਗਰੰਟੀ ਵੀ ਤਿੰਨ ਚੱਲਦੇ ਆ,
ਤਿੰਨ ਥਣਾਂ ਦੀ ਪੂਰੀ ਵੀਰ ਹੋਣੀ ਗਰੰਟੀ ਦਿੰਦੇ ਵੀ ਤਿੰਨ ਥਾਂ।
ਠੀਕ ਹੈ ਨਾ। ਜੇ ਚਾਰ ਸੁੱਖੇ ਹੁੰਦੇ ਕਿੰਨੇ ਰੁਪਈਆਂ ਦੀ ਵੱਛੀ ਹੈ ਨਾ ਫੇਰ।
ਵੱਛੀ 85,000 ਦੀ ਸੀ ਵੀਰ ਜੀ।
ਤੇ ਆ ਵੀ ਸੋਨਾ ਹੀ ਆ ਘਰ ਚੋਣ ਵਾਸਤੇ, ਜਿਹਨੇ ਚੋਣੀ ਹੈ ਦੁੱਧ 20 ਤੋਂ ਪਲੱਸ ਵੱਛੀ ਪਾ ਦੂਗੀ।
ਬਿਲਕੁਲ
ਬਾਕੀ ਸਾਰੇ ਭਰਾਵਾਂ ਨੂੰ ਇਹੋ ਹੀ ਹੁੰਦਾ ਵਾ ਵੀ ਜੇ ਲਾਗੇ ਬੰਨੇ ਦਾ ਕੋਈ ਸੱਜਣ ਹੋਵੇ ਤੇ ਉਹ ਬੇਸ਼ੱਕ ਸਾਡੇ ਕੋਲ ਆ ਕੇ ਹਨਾ ਤੇ ਤਸੱਲੀ ਕਰ ਲੇ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ।
ਜੇ ਕਿਸੇ ਵੀਰ ਨੇ ਦੂਰ ਗਾਂ ਮੰਗਾਉਣੀ ਆ ਤੇ ਤਾਂ ਵੀ ਕੋਈ ਚੱਕਰ ਨਹੀਂ ਆਪਾਂ ਨੂੰ ਹਨਾ, ਉਹ ਵੀ ਆਪਾਂ ਆਨਲਾਈਨ ਚਵਾ ਦਾਂਗੇ ਜਿਹੜੀ ਗੱਲ ਆ।
ਹਾਂਜੀ ਵੀਰ ਜੀ, ਬਿਲਕੁਲ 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 ਵੀਰ ਜੀ, ਵੀਡੀਓ ਕਾਲ ਲਾ ਜੇ ਆਨਲਾਈਨ ਚਵਾਈ ਜਾਏ।
ਤੇ ਵੀਡੀਓ ਕਾਲ ਤੇ ਬਾਕੀ ਆਹ ਭਾਅ ਜਿਹੜੇ ਕਿਤੋਂ ਨਹੀਂ ਮਿਲਣੇ, ਜਿਹੜੇ ਭਾਅ ਛੋਟੇ ਛੋਟੇ ਹੈ ਕਿ ਨਹੀਂ।
ਬਿਲਕੁਲ ਭਾ ਜਾਇਜ਼ ਭਾਅ ਵੀਰ ਨੇ ਕੀਤੇ ਮਿਲਣੇ, ਸਹੀ ਗੱਲ ਹੈ ਵੀਰ ਜੀ।
ਨਵੇਂ ਫਾਰਮ ਦੇ ਉੱਤੇ ਮਤਲਬ ਸਟਾਰਟਿੰਗ ਅਸੀਂ ਕੀਤੀ ਆ, ਭਾਅ ਬਿਲਕੁਲ ਨਫਾ ਲੈਣ ਵਾਲੀ ਨਹੀਂ ਕੋਈ ਵੀ ਗੱਲ ਕੀਤੀ ਵੀ ਆਪਾਂ ਪਹਿਲੀ ਨਵੀਂ ਖੁਰਲੀ ਤੇ ਪਹਿਲੇ ਦਿਨ ਹੀ ਲੱਗੇ ਵੀਡੀਓ ਪਾਉਣ ਹਨਾ।
ਨਾ ਪਹਿਲੀ ਸਟਾਰਟਿੰਗ ਕੀਤੀ ਆਪਣੀ ਵੀਡੀਓ ਦੇ ਨਵੇਂ ਫਾਰਮ। ਹਾਂਜੀ, ਸਹੀ ਸਹੀ ਹੈ ਵੀਰ ਜੀ, ਮਹਾਰਾਜ।
ਤੇ ਵਾਹਿਗੁਰੂ ਬਾਬਾ ਸ੍ਰੀ ਚੰਦ ਕਿਰਪਾ ਕਰੇ, ਇਹ ਕਰਮਾਂ ਵਾਲੀਆਂ ਜਾਣਗੀਆਂ ਤੇ ਹੋਰ ਆਉਣਗੀਆਂ ਹਨਾ, ਇਹਨਾਂ ਦੇ ਸਿਰ ਤੋਂ ਸਾਰਾ ਕੁਝ ਆ, ਠੀਕ ਹੈ ਨਾ।
ਬਿਲਕੁਲ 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 ਵੀਰ ਜੀ। ਹਾਂਜੀ ਹਾਂਜੀ ਵੀਰ ਜੀ,
ਤੇ ਬਾਕੀ ਸੋ ਹਾਂ ਸਾਰੇ ਭਰਾਵਾਂ ਨੂੰ ਇਹੋ ਹੀ ਆ ਰਿਕੁਐਸਟ ਵੀ ਚੈਨਲ ਨੂੰ ਵੀ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ 'ਚ ਦੱਸਿਓ ਫਾਰਮ ਕਿੱਦਾਂ ਦਾ ਲੱਗਾ, ਬਾਕੀ ਮਾਲ ਕਿੱਦਾਂ ਦਾ ਲੱਗਾ।
ਹਾਂਜੀ
ਬਾਕੀ ਜਿਹੜੇ ਵੀਰ ਭਰਾ ਨੇ ਸ਼ੈੱਡ ਪਾਉਣਾ ਆ, ਆਹ ਥਰਮਾਕੂਲ ਆਈ ਨਵੀਂ ਇੱਕ ਵੈਰਾਈਟੀ, ਇਹ ਜ਼ਰੂਰ ਥੱਲੇ ਭਾਜੀ ਪਾਇਆ ਕਰੋ। ਇਹਦੇ ਨਾਲ ਟੈਂਪਰੇਚਰ ਬਿਲਕੁਲ ਟੌਪ ਦਾ ਆ, ਵੀ ਕੋਈ ਗਾਈਆਂ ਵੇਲੋ ਕੋਈ ਗਾਂ ਘਰਕੰਡੀ ਕੋਈ ਨਹੀਂ ਘਰਕਦੀ ਹਾਂਜੀ।
ਬਿਲਕੁਲ ਵੀਰ ਜੀ, ਸਹੀ ਗੱਲ ਜੀ। ਵੇਖ ਲਓ ਟਾਨਾ ਮਾਰ ਗਈਆਂ।
ਉਧਰ ਹੀ ਵੱਛੀਆਂ ਵੇਲੇ ਡੈਨਮਾਰਕ ਦੀਆਂ ਬੱਧੀਆਂ ਤੇ ਕੋਈ ਨਹੀਂ ਵੱਛੀ ਆਪਣੀ ਘਰਕਦੀ ਹੈ ਹਨਾ।
ਬਿਲਕੁਲ ਬਿਲਕੁਲ ਵੀਰ ਜੀ, ਆਹ ਫੈਬਰ ਜੀ ਇੱਦਾਂ ਦੀ ਆ ਵੀ ਠੰਡੀ ਰਹਿੰਦੀ ਕਿਤੇ ਨਾ।
ਹਾਂ, ਬਹੁਤ ਜ਼ਿਆਦਾ ਠੰਡੀ ਰਹਿੰਦੀ ਆ।
ਵੀਰ ਦਾ ਫਾਰਮ ਵੇਲਾ ਪੂਰਾ ਤਿਆਰ ਕੀਤਾ ਵੀ ਮੈਂ।
ਬਸ ਇਹ ਵੀ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਨਾ ਸਾਰੇ ਭਰਾਵਾਂ ਨੂੰ। ਚਲੋ ਜਿਹਨੂੰ ਸ਼ੌਂਕ ਆ ਨਾ ਮਾਲ ਦਾ, ਮੈਂ ਤੇ ਇਹੋ ਹੀ ਆ ਨਾ ਵੀ ਛੋਟੇ ਕੰਮ ਤੋਂ ਸਟਾਰਟ ਕਰ ਲਓ, ਆਪੇ ਵਾਹਿਗੁਰੂ ਕਿਰਪਾ ਕਰ ਲੂਗਾ ਹਨਾ।
ਬਿਲਕੁਲ ਬਿਲਕੁਲ ਬਿਲਕੁਲ
ਵੀ ਜੇ ਆਪਾਂ ਹੁਣੇ ਆਖੀਏ 2 ਲੱਖ ਦੀ ਵੱਛੀ ਲੈ ਆਈਏ, ਤੁਸੀਂ ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰੋਗੇ ਨਾ, ਛੇਤੀ ਕਾਮਯਾਬ ਹੋ ਜਾਓਗੇ ਹਨਾ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਵੀਰ ਜੀ,
ਇਹ ਨਹੀਂ ਵੀ ਗੁਆਂਢੀ ਨੇ ਲਿਆਂਦੀ 2 ਲੱਖ ਦੀ, ਯਾਰ ਆਪਾਂ ਕਿਉਂ 50,000 ਵਾਲੀ ਲੈ ਕੇ ਆਏ ਆ?
ਹਾਂਜੀ।
ਉਹ ਹੋ ਸਕਦਾ 50 ਵਾਲੀ ਉਹਦੀ 2 ਲੱਖ ਵਾਲੀ ਨਾਲੋਂ ਵੀ ਵੱਧ ਦੁੱਧ ਕਰ ਜੇ, ਹਨਾ?
ਬਿਲਕੁਲ।
ਅਸੀਂ ਹੁਣ ਉਹ ਤਿੰਨ ਗਾਂ 26 ਕਿਲੋ ਦੁੱਧ ਚੋਂਦੇ ਆ ਤਿੱਲੜ ਕੋ, ਹਨਾ?
ਆਹ ਵੇਖ ਲਓ ਵੀਰ ਜੀ।
ਤੇ ਉਹ 6 ਮਹੀਨੇ ਦੀ ਗੱਭਣ ਹੁਣ ਵੀ 15-16 ਕਿਲੋ ਦੁੱਧ ਦੇਣ ਡਈ ਆ।
ਠੀਕ ਠੀਕ ਹੈ ਵੀਰ।
ਸੋ ਇਹ ਆ ਵੀ ਛੋਟੇ ਲੈਵਲ ਤੋਂ ਕੰਮ, ਆਪਾਂ ਕਿਸੇ ਵੱਲ ਵੇਖ ਕੇ ਕੰਮ ਨਹੀਂ ਕਰਨਾ, ਆਪਣੀ ਜੇਬ ਵੱਲ ਵੇਖ ਕੇ ਕੰਮ ਕਰੋਗੇ ਤੇ ਕਦੇ ਬੰਦਾ ਨਹੀਂ ਥੱਲੇ ਜਾਊਗਾ, ਠੀਕ ਆ?
ਬਿਲਕੁਲ ਬਿਲਕੁਲ। ਇਹ ਗੱਲ ਸਹੀ ਹੈ ਵੀਰ ਜੀ।
ਤੇ ਬਸ ਵਾਹਿਗੁਰੂ ਦੇ ਅੱਗੇ, ਮਹਾਰਾਜ ਦੇ ਅੱਗੇ ਅਰਦਾਸ ਕਰਕੇ ਕੋਈ ਵੀ ਕੰਮ ਕਰਦੇ ਕਰਿਆ ਕਰੋ।
ਬਿਲਕੁਲ।
ਫਾਰਮ ਛੋਟੇ ਲੈਵਲ ਤੋਂ ਸ਼ੁਰੂ ਕਰੋ, ਅਸੀਂ ਵੀ ਛੋਟੇ ਤੋਂ ਹੀ ਕੀਤਾ ਹੈ।
ਬਿਲਕੁਲ ਭਾਜੀ, ਬਿਲਕੁਲ।
ਤੇ ਹੁਣ ਵੀ ਆਪਾਂ ਆਪਣੀ ਔਕਾਤ ਤੋਂ ਬਾਹਰ ਸੁੱਖੇ ਵਪਾਰ ਨਹੀਂ ਕਰਦੇ, ਠੀਕ ਆ?
ਠੀਕ ਹੈ ਵੀਰ ਜੀ, ਸਹੀ ਹੈ।
ਛੋਟਾ ਕੰਮ ਆ ਪਰ ਹੈ ਸਾਫ ਸੁਥਰਾ, ਜਿੱਦਾਂ ਦਾ ਵੀ ਜਿਹੜੀ ਚੀਜ਼ ਹੋਊਗੀ ਉਹ ਦੱਸਾਂਗੇ।
ਬਿਲਕੁਲ।
ਸਵੇਰੇ ਗਾਵਾਂ ਸਾਡੀਆਂ ਦੀ ਜਿਹੜਾ ਮਰਜ਼ੀ ਭਰਾ ਜੇ 7 ਤੋਂ 7:30 ਵਜੇ ਚਵਾਈ, 6:30 ਵਜੇ ਫਾਰਮ ਤੇ ਹੁੰਨਾ। ਗਾਵਾਂ ਨਵਾਲ ਕੇ ਚਵਾਈ ਕਰਨੀ, ਭਾਵੇਂ 8 ਵੱਜਣ, ਵੇਖਣ ਨਾ ਵੇਖਣ ਉਹ ਨਹੀਂ ਸਾਨੂੰ ਟੈਨਸ਼ਨ ਕੋਈ ਵੀ, ਹੈਨਾ?
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ। ਬਿਲਕੁਲ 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 ਵੀਰ ਜੀ।
ਤੇ 50 ਯਾਰ ਸਾਡਾ ਦੁੱਧ ਜਿਹੜਾ ਕਿ 50 ਰੁਪਏ ਦੁੱਧ ਲੱਗਾ, ਸਾਫ ਸੁਥਰਾ ਦੁੱਧ ਅਸੀਂ ਦਿੰਦੇ।
ਕਰਮਾਂ ਵਾਲੀ ਜਿਹਦੇ ਘਰ ਜਾਣਾ ਉਹਨੇ ਚਲੀ ਜਾਣਾ ਵਾ। ਬਿਲਕੁਲ ਵੀਰ ਜੀ।
ਥਣ ਧੋਣੇ ਆ, ਤੌਲੀਏ ਨਾਲ ਸਾਫ ਕਰਨੇ ਆ, ਪਾਣੀ ਵਾਲੀ ਬਾਲਟੀ ਵੱਖਰੀ।
ਬਿਲਕੁਲ ਵੀਰ ਜੀ।
ਗਾਵਾਂ ਨਵਾਲ ਕੇ ਸ਼ਾਮੀ ਚੋਣੀਆਂ, ਨਵਾਲ ਕੇ ਸਵੇਰੇ ਚੋਣੀਆਂ, ਹੈ ਕਿ ਨਹੀਂ?
ਬਿਲਕੁਲ ਵੀਰ ਜੀ।
ਵੀ ਗੰਦਾ ਦਬਕਾ ਵੀ ਦੁੱਧ ਦੇ ਵਿੱਚ ਨਾ ਡਿੱਗੇ, ਘਰ ਵੀ ਵਰਤਣਾ, ਪਰ ਜਿੰਨਾ ਵੀ ਖਾਣਾ ਉਹਨਾਂ ਬੱਚਿਆਂ ਵਾਸਤੇ ਖਾਣਾ, ਠੀਕ ਹੈ ਨਾ?
ਬਿਲਕੁਲ ਬਿਲਕੁਲ ਵੀਰ ਜੀ, ਇਹ ਗੱਲ ਸੱਚ ਆ।
ਤੇ ਬਾਕੀ ਇਹ ਨੀਰ ਜਿਹੜਾ ਆ, ਇਹ ਜਿੰਨਾ ਸਾਫ਼ ਰਹੂਗਾ, ਇਹ ਸਵੇਰੇ ਜਦੋਂ ਉੱਠ ਕੇ ਆ ਗਏ ਦੁੱਧ ਦੇ ਮੱਥੇ ਲੱਗੀਦਾ ਤਾਂ ਸਮਝ ਲਓ ਵੀ ਇਹ ਪ੍ਰਮਾਤਮਾ ਦੇ ਮੱਥੇ ਲੱਗੀਦਾ, ਠੀਕ ਹੈ ਨਾ?
ਬਿਲਕੁਲ ਵੀਰ ਜੀ।
ਆਪਾਂ ਨੂੰ ਕੋਈ ਇਹਨਾਂ ਦੇ ਵਿੱਚ ਸ਼ਰਮ ਸੰਗ ਨਹੀਂ, ਅਸੀਂ ਗੋਹਾ ਵੀ ਆਪ ਸੁੱਟਦੇ ਆ, ਇਹਨਾਂ ਨੂੰ ਆਪ ਨਵਹਾਲਦੇ ਧਵਾਲਦੇ ਆ, ਕੋਈ ਕਿਸੇ ਦੇ ਸਿਰ ਤੇ ਕੰਮ ਨਹੀਂ ਆਪਾਂ ਛੱਡਦੇ।
ਬਿਲਕੁਲ।
ਤੇ ਆਪਾਂ ਜੇ ਆਪ ਕੰਮ ਕਰਾਂਗੇ ਤੇ ਕਾਮਯਾਬ ਆ, ਹੈ ਕਿ ਨਹੀਂ?
ਬਿਲਕੁਲ ਵੀਰ ਜੀ, ਬਿਲਕੁਲ। ਇਹ ਤੇ ਵੀਰ ਜੀ ਆਪਣੇ ਹੱਡ ਭੰਨਾਂਗੇ।
ਬਾਹਰ 15 ਸਾਲ ਸੁੱਖੇ ਰਹੇ ਆ, ਬਾਹਰ ਸਾਰਾ ਕੰਮ ਕੀਤਾ, ਸੜਕਾਂ ਤੱਕ ਮਾਂਜੇ ਵੀ ਮਾਰੇ ਆ, ਡਰਾਈਵਰੀ ਵੀ ਕੀਤੀ, ਟਰਾਲੇ ਵੀ ਚਲਾਏ ਆ।
ਅੱਛਾ ਅੱਛਾ ਵੀਰ ਜੀ। ਬਿਲਕੁਲ।
ਇਹ ਆ ਵੀ ਕੰਮ ਕਿਤੇ ਵੀ ਤੁਸੀਂ ਚੱਲ ਜਾਓ, ਕਰਕੇ ਗੁਜ਼ਾਰਾ ਜਿੱਦਾਂ ਦਾ ਹੁਣ ਸਮਾਂ, ਠੀਕ ਹੈ ਨਾ?
ਬਿਲਕੁਲ ਬਿਲਕੁਲ।
ਤੇ ਬਾਕੀ ਵਾਹਿਗੁਰੂ ਇਹੋ ਕਿਰਪਾ ਕਰੇ ਵੀ ਨਸ਼ੇ ਪੱਤੇ ਤੋਂ ਬੰਦੇ ਦੂਰ ਰਹਿਣ ਤੇ ਆਪਣਾ ਕਾਰੋਬਾਰ ਵਧੀਆ ਕਰੋ, ਚਾਹੇ ਛੋਟਾ ਕਰੋ ਵੱਡਾ, ਕੋਈ ਵੀ ਬੰਦਾ ਧੰਦਾ ਕਰਦਾ ਉਹਨੂੰ ਸਾਫ਼ ਸੁਥਰਾ ਕਰੋ।
ਬਿਲਕੁਲ।
ਬਾਕੀ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ, ਚੈਨਲ ਵੇਖਣ ਵਾਲਿਆਂ ਨੂੰ ਜੀ।
ਬਿਲਕੁਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।